ਬਹੁਤ ਸੈਂਸਿਟਿਵ ਇਸ਼ੂ ਆ ਤੇ ਅਸੀਂ ਗਵਰਨਰ ਸਾਹਿਬ ਨੂੰ ਬੇਨਤੀ ਕਰਕੇ ਆਏ ਆ ਕਿ ਤੁਸੀਂ ਪੰਜਾਬ ਦੇ ਰਿਪਰੈਜ਼ੈਂਟੇਟਿਵ ਹੋ, ਤੁਸੀਂ ਪੰਜਾਬ ਦੇ ਮੁੱਖ ਹੋ ਤੇ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਜ਼ੋਰ ਦੇ ਨਾਲ ਦਿੱਲੀ ਸਰਕਾਰ ਨਾਲ ਗੱਲ ਕਰੋ ਕਿ ਪੰਜਾਬ ਦਾ ਜਿਹੜਾ ਹੱਕ ਆ, ਉਹ ਕਮਜ਼ੋਰ ਨਹੀਂ ਹੋਣਾ ਚਾਹੀਦਾ। ਪੰਜਾਬ ਆਪਣੀ ਜ਼ਮੀਨ ਨਹੀਂ ਦੇ ਸਕਦਾ ਹਰਿਆਣੇ ਨੂੰ। ਅਗਰ ਹਰਿਆਣੇ ਨੂੰ ਵੱਖਰੀ ਵਿਧਾਨ ਸਭਾ ਵਾਸਤੇ ਜਗ੍ਹਾ ਚਾਹੀਦੀ ਹੈ, ਪੰਚਕੂਲੇ ਬਣਾ ਸਕਦੇ ਹੋ ਜਾਂ ਕਿਤੇ ਹੋਰ ਵੀ ਬਣਾ ਸਕਦੇ ਆ, ਲੇਕਿਨ ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਹਰਿਆਣੇ ਨੂੰ ਆਪਣੀ ਨਵੀਂ ਰਾਜਧਾਨੀ ਬਣਾਉਣੀ ਚਾਹੀਦੀ ਹੈ ਜਾਂ ਮਿਲਣੀ ਚਾਹੀਦੀ ਹੈ। ਤੇ ਜਿਹੜਾ ਚੰਡੀਗੜ੍ਹ ਤੇ ਕੱਲਾ ਹੱਕ ਹੈਗਾ, ਸਿਰਫ ਪੰਜਾਬ ਦਾ ਕਲੇਮ ਆ। ਤੇ ਉਦੋਂ ਜਦੋਂ ਰੀਆਰਗੇਨਾਈਜੇਸ਼ਨ ਆਫ ਸਟੇਟਸ ਹੋਈ ਸੀ, ਉਦੋਂ ਵੀ ਕੇਂਦਰ ਸਰਕਾਰ ਨੇ ਇਹ ਆਖਿਆ ਸੀ ਕਿ ਇਹ ਟੈਂਪਰੇਰੀ ਅਰੇਂਜਮੈਂਟ ਆ, ਚੰਡੀਗੜ੍ਹ ਯੂਟੀ ਰਹੂਗਾ ਜਿੰਨਾ ਤੱਕਰ ਹਰਿਆਣੇ ਨੂੰ ਆਪਣਾ ਕੈਪੀਟਲ ਨਹੀਂ ਮਿਲ ਜਾਂਦਾ। ਪਰ ਸਾਨੂੰ ਇਹ ਨਹੀਂ ਸਮਝ ਆਉਂਦੀ ਕਿ ਪੰਜਾਬ ਦੇ ਨਾਲ, ਪੰਜਾਬੀਆਂ ਨਾਲ ਇੰਨਾ ਵਿਤਕਰਾ ਕਿਉਂ ਹੁੰਦਾ, ਸਾਡੇ ਨਾਲ ਇੰਨਾ ਅਨਜਸਟਿਸ ਕਿਉਂ ਹੋ ਰਿਹਾ ਕਿ ਅਸੀਂ ਦੇਸ਼ ਵਾਸਤੇ ਹਰ ਸੇਵਾ ਕਰਨ ਨੂੰ ਕਰਦੇ ਵੀ ਆ, ਕਰਨ ਨੂੰ ਤਿਆਰ ਆ, ਕੁਰਬਾਨੀਆਂ ਵੀ ਦਿੱਤੀਆਂ ਨੇ। ਆਜ਼ਾਦੀ ਤੋਂ ਪਹਿਲਾਂ ਵੀ, ਆਜ਼ਾਦੀ ਤੋਂ ਬਾਅਦ ਚ ਵੀ ਪੰਜਾਬ ਦਾ ਬਹੁਤ ਵੱਡਾ ਯੋਗਦਾਨ ਆ ਦੇਸ਼ ਦੇ ਪ੍ਰਮੁੱਖ ਖੇਤਰਾਂ 'ਚ। ਪਰ ਤਾਂ ਵੀ ਜਿਹੜਾ ਉੱਥੇ ਵਰਤਾਂਤ ਬਣਾਇਆ ਜਾਂਦਾ ਦਿੱਲੀ ਵਿੱਚ, ਕਿਉਂ ਪੰਜਾਬ ਦੇ ਬਰਖਲਾਫ, ਕਿਉਂ ਪੰਜਾਬ ਦੇ ਵਿਰੁੱਧ ਇਹ ਫੈਸਲੇ ਲੈਂਦੇ ਨੇ? ਹੁਣ ਹਰਿਆਣੇ ਦੀ ਜਿਹੜੀ ਅਸੈਂਬਲੀ ਇਲੈਕਸ਼ਨ ਹੋ ਕੇ ਹਟੀ ਆ, ਸਰਕਾਰ ਨਵੀਂ ਬਣ ਗਈ, ਕੋਈ ਪੋਲੀਟੀਕਲ ਇਸ਼ੂ ਨਹੀਂਗਾ, ਕੋਈ ਲੋੜ ਨਹੀਂ ਹਰਿਆਣੇ ਨੂੰ ਇਸ ਵੇਲੇ। ਪਰ ਫੇਰ ਨਹੀਂ, ਬੜਾ ਹੈਰਾਨੀ ਵਾਲੀ ਗੱਲ ਹੈ ਕਿ ਇਸ ਸਮੇਂ 'ਚ 500, 700 ਮੀਟਰ ਦੇ ਆਪਣੇ ਫਰਕ ਤੇ ਇੱਕ ਲੈਂਡ ਸਵੈਪ ਹੋ ਰਿਹਾ ਆ, ਜਿਹੜਾ ਨਾ ਤਾਂ ਹਰਿਆਣਾ ਗਵਰਨਮੈਂਟ ਦਾ ਅਧਿਕਾਰ ਆ, ਨਾ ਯੂਟੀ ਦਾ ਅਧਿਕਾਰ ਆ। ਇਹ ਇਦਾਂ ਜਿਹੜੀ ਜ਼ਮੀਨ ਇੰਟਰਚੇਂਜ ਕਿਸੇ ਸੂਬੇ ਨਾਲ ਸਟੇਟ ਸਰਕਾਰ ਨਹੀਂ ਕਰ ਸਕਦੀ। ਇਹ ਪਾਰਲੀਮੈਂਟ ਵਿੱਚ ਜਾ ਸਕਦਾ। ਵੈਸੇ ਚਲੋ ਪਾਰਲੀਮੈਂਟ ਵਿੱਚ ਵੀ ਜਾਵੇ, ਪਰ ਅਸੀਂ ਪੰਜਾਬ ਦਾ ਜਿਹੜਾ ਕਲੇਮ ਆ, ਹੱਕ ਆ, ਅਸੀਂ ਬਿਲਕੁਲ ਉਹਨੂੰ ਕਮਜ਼ੋਰ ਨਹੀਂ ਹੋਣ ਦੇਵਾਂਗੇ। ਗਵਰਨਰ ਸਾਹਿਬ ਨੇ ਸਾਡੀ ਗੱਲ ਬੜੀ ਧਿਆਨ ਨਾਲ ਸੁਣੀ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਉਹਨਾਂ ਨੂੰ ਇਸ ਮਾਮਲੇ ਦੀ ਸਾਰੀ ਜਾਣਕਾਰੀ ਹੈਗੀ ਵੀ ਹੈ, ਕੁਝ ਹੋਰ ਪ੍ਰਾਪਤ ਕਰਨਗੇ ਉਹ। ਅਸੀਂ, ਸਾਡੀ ਲੀਡਰਸ਼ਿਪ ਨੇ, ਸਾਰੇ ਆਪਣੇ ਲੀਡਰ ਸਾਹਿਬਾਨ ਦੱਸਣਗੇ ਕਿ ਇਹਨਾਂ ਨੇ ਪੰਜਾਬ ਅਕੋਰਡ ਦੀ ਵੀ ਗੱਲ ਕੀਤੀ ਸੀ, ਜਦੋਂ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦਾ ਤੇ ਆਪਣੇ ਰਾਜੀਵ ਗਾਂਧੀ ਜੀ ਦੇ ਨਾਲ ਪੰਜਾਬ ਅਕੋਰਡ ਹੋਇਆ ਸੀਗਾ। ਉਹਦੀ ਮੇਨ ਜਿਹੜੀ ਉਸ ਸਮੇਂ ਦੀ ਇੱਕ ਪੰਜਾਬ ਦੀ ਮੰਗ ਸੀ ਕਿ ਚੰਡੀਗੜ੍ਹ ਨੂੰ ਟ੍ਰਾਂਸਫਰ ਕੀਤਾ ਜਾਊਗਾ ਪੰਜਾਬ ਦੇ ਹਵਾਲੇ। 26 ਜਨਵਰੀ ਨੂੰ 12 ਵਜੇ ਚੰਡੀਗੜ੍ਹ ਟ੍ਰਾਂਸਫਰ ਹੋਣਾ ਸੀਗਾ, ਜਿਹੜਾ ਰਾਤੋਂ ਰਾਤ ਸਾਰੀਆਂ ਆਪਣੀਆਂ ਜਿਹੜੀਆਂ ਹੈਗੀਆਂ ਹਦਾਇਤਾਂ ਚੱਲ ਗਈਆਂ ਸੀਗੀਆਂ, ਲੇਕਿਨ ਰਾਤੋਂ ਰਾਤ ਫੇਰ ਐਨ ਨਿਕ ਆਫ the time 'ਚ ਆ ਕੇ ਇਹਨਾਂ ਨੇ ਉਹ ਬਦਲਤਾ। ਕਹਿਣ ਤੋਂ ਭਾਵ ਵੀ ਪੰਜਾਬ ਦਾ ਕਲੇਮ ਕਦੀ ਕਮਜ਼ੋਰ ਨਹੀਂ ਹੋਇਆ ਚੰਡੀਗੜ੍ਹ ਤੇ। ਹਰਿਆਣਾ ਜੀ ਸਦਕੇ ਆਪਣੀ ਰਾਜਧਾਨੀ ਬਣਾਵੇ, ਲੇਕਿਨ ਅਸੀਂ ਪੰਜਾਬ ਦੀ ਜਿਹੜੀ ਚੰਡੀਗੜ੍ਹ ਦੀ ਜ਼ਮੀਨ ਆ, ਜਿਸ ਦਾ ਪੰਜਾਬ ਦਾ ਹੱਕ ਆ, ਉਹ ਕਦੀ ਅਸੀਂ ਨਹੀਂ ਉਹਦਾ ਜਿਹੜਾ ਹੱਕ ਕਮਜ਼ੋਰ ਹੋਣ ਦੇਵਾਂਗੇ। ਉਹਦੇ ਵਾਸਤੇ ਜੇ ਸਾਨੂੰ ਕੋਈ ਹੋਰ ਵੀ ਅਗਾਂਹ ਕਦਮ ਚੱਕਣਾ ਪਿਆ, ਉਹ ਵੀ ਚੱਕਾਂਗੇ। ਬਾਕੀ ਦੇ ਆਪਣੇ ਲੀਡਰ ਸਾਹਿਬਾਨ ਤੁਹਾਡੇ ਨਾਲ ਗੱਲ ਸਾਂਝੀ ਕਰ ਲੈਣਗੇ।
ਜਿਵੇਂ ਦੱਸਿਆ ਬਡਾਲਾ ਸਾਹਿਬ ਨੇ, ਅੱਜ ਗਵਰਨਰ ਸਾਹਿਬ ਨੂੰ ਅਸੀਂ ਇਹ ਕਹਿ ਕੇ ਆਏ ਹਾਂ ਕਿ ਜਿਹੜਾ ਫੈਸਲਾ ਹੋਇਆ, ਭਾਰਤ ਸਰਕਾਰ ਦੇ ਵਾਤਾਵਰਨ ਮੰਤਰਾਲੇ ਨੇ ਜੋ ਐਨਓਸੀ ਦਿੱਤੀ ਆ ਜਾਂ ਐਡਮਿਨਿਸਟ੍ਰੇਸ਼ਨ ਨੇ ਚੰਡੀਗੜ੍ਹ ਦੇ ਨੇ ਇਹਨੂੰ ਪ੍ਰਵਾਨਗੀ ਦਿੱਤੀ ਆ, ਨੋਟੀਫਿਕੇਸ਼ਨ ਕੀਤਾ, ਸਰਾਸਰ ਗਲਤ ਆ। ਪਹਿਲੀ ਗੱਲ ਤਾਂ ਪੰਜਾਬ ਹਰਿਆਣਾ ਰੀਆਰਗੇਨਾਈਜੇਸ਼ਨ ਐਕਟ ਦੀ ਉਲੰਘਣਾ। ਦੂਜੀ ਗੱਲ ਇਹ ਹੈ, ਜਿਹੜਾ ਫਾਰਮੂਲੇ ਤਹਿਤ ਪੰਜਾਬ ਤੇ ਹਰਿਆਣਾ ਸੂਬੇ ਬਣੇ, ਉਹਦੇ ਤਹਿਤ ਚੰਡੀਗੜ੍ਹ ਪੰਜਾਬ ਦਾ ਹਿੱਸਾ, ਇੱਕ ਕਾਈ ਮੰਨਿਆ ਗਿਆ ਤਹਿਸੀਲ ਨੂੰ, ਖਰੜ ਤਹਿਸੀਲ ਦਾ ਹਿੱਸਾ, ਤੇ ਚੰਡੀਗੜ੍ਹ ਪੰਜਾਬ ਦਾ ਹਿੱਸਾ ਸੀ। ਇਹ ਤਾਂ ਵਕਤੀ ਤੌਰ ਤੇ ਰਾਜਧਾਨੀ ਬਣਾਈ ਸੀ, ਹਰਿਆਣੇ ਦੀ ਰੱਖੀ ਸੀ। ਅਦਰਵਾਈਜ਼ ਤਾਂ ਪੂਰੇ ਪ੍ਰਬੰਧ ਹੋਣ ਤੋਂ ਬਾਅਦ ਇਹ ਹਰਿਆਣੇ ਨੂੰ ਨਹੀਂ ਸੀ ਇੱਥੇ ਰਹਿਣਾ ਚਾਹੀਦਾ। ਹੁਣ ਤਾਂ 500 ਮੀਟਰ ਤੇ ਕਰਨਾ ਆਪਣੀ ਜ਼ਮੀਨ 'ਚ ਬਣਾ ਸਕਦੇ ਸੀ। ਗੱਲ ਜ਼ਮੀਨ ਦੀ ਨਹੀਂ, ਗੱਲ ਸਾਡੀ ਨੱਕ ਕੱਟਣ ਦੀ ਆ। ਪੰਜਾਬ ਦਾ ਨੱਕ ਕੱਟਣਾ ਚਾਹੁੰਦੇ ਨੇ, ਪੰਜਾਬ ਨੂੰ ਹੀਣਾ ਦਿਖਾਉਣਾ ਚਾਹੁੰਦੇ ਨੇ। ਪੰਜਾਬ ਕਦੇ ਨੀਵਿਆਂ ਨਹੀਂ ਹੈ। ਸੋ ਪੰਜਾਬ ਨੂੰ ਬਾਰ-ਬਾਰ ਛੇੜਿਆ ਜਾ ਰਿਹਾ, ਪੰਜਾਬੀਆਂ ਦੇ ਚੂੰਡੀਆਂ ਵੱਢੀਆਂ ਜਾ ਰਹੀਆਂ। ਪਹਿਲਾਂ ਸਾਡਾ ਪਾਣੀ ਖੋਹਣ ਦੇ ਯਤਨ, ਫਿਰ ਸਾਡੇ ਡੈਮਾਂ ਤੇ ਕਬਜ਼ਾ ਕਰਨ ਦੇ ਯਤਨ, ਫਿਰ ਸਾਡੀ ਜਵਾਨੀ ਨੂੰ ਜੇਲ੍ਹਾਂ ਵਿੱਚ ਰੱਖਣ ਦੇ ਯਤਨ, ਫਿਰ ਸਾਡੀ ਕਿਸਾਨੀ ਨੂੰ ਮੰਡੀਆਂ ਵਿੱਚ ਰੋਲਣ ਦੇ ਯਤਨ। ਅੱਜ ਸਾਡੀ ਨੱਕ ਵੱਢਣ ਦੀ ਯਤਨ ਕੀਤਾ ਗਿਆ। ਸਾਡਾ ਮਾਣ ਆ, ਸਾਡਾ ਗੌਰਵ ਆ, ਇਮੋਸ਼ਨਲੀ ਅਸੀਂ ਚੰਡੀਗੜ੍ਹ ਨਾਲ ਜੁੜੇ ਹੋਏ ਨੇ। ਸਾਡੀ ਰਾਜਧਾਨੀ ਦੇ ਜ਼ਮੀਨ ਕਿਸੇ ਹੋਰ ਨੂੰ ਦੇਣਾ ਸਰਾਸਰ ਗਲਤ ਆ। ਅਸੀਂ ਆਪਣੀਆਂ ਭਾਵਨਾਵਾਂ ਜਿਹੜੀਆਂ ਨੇ, ਆਪਣੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨੇ ਪੰਜਾਬੀਆਂ ਦੀਆਂ ਭਾਵਨਾਵਾਂ ਮਾਣਯੋਗ ਗਵਰਨਰ ਸਾਹਿਬ ਨੂੰ ਜਿਹੜੀਆਂ ਦੱਸੀਆਂ ਨੇ, ਉਹਨਾਂ ਨੇ ਸਾਨੂੰ ਇਸ ਗੱਲ ਦਾ ਵਾਅਦਾ ਕੀਤਾ ਕਿ ਡਾਕੂਮੈਂਟਰੀ ਪ੍ਰੂਫ ਲੈ ਕੇ ਪੂਰੇ ਡਿਟੇਲ ਦੇ ਵਿੱਚ 23 ਤਰੀਕ ਨੂੰ ਸਾਨੂੰ ਸਮਾਂ ਦਿੱਤਾ, ਦੁਬਾਰਾ ਅਸੀਂ ਡਾਕੂਮੈਂਟਰੀ ਪ੍ਰੂਫ ਲੈ ਕੇ ਇਹਨਾਂ ਨੂੰ ਦੁਬਾਰਾ ਮਿਲਾਂਗੇ। ਪਰ ਅੱਜ ਅਸੀਂ ਕਹਿਣਾ ਚਾਹੁੰਦੇ ਹਾਂ ਬੜੇ ਸਪਸ਼ਟ ਸ਼ਬਦਾਂ ਵਿੱਚ ਕਿ ਚੰਡੀਗੜ੍ਹ ਪੰਜਾਬ ਦੀ ਆ, 1 ਇੰਚ ਕਿਸੇ ਹੋਰ ਨੂੰ ਨਹੀਂ ਦਿੱਤੀ ਜਾ ਸਕਦੀ।
ਔਰ ਇਹ ਪੰਜਾਬ ਨਾਲ ਜਿਹੜਾ ਐਮਰਜੈਂਸੀ ਦੇ ਦਿਨਾਂ 'ਚ ਧੱਕਾ ਹੋਇਆ ਸੀ, ਅਨਿਆਂ ਹੋਇਆ ਸੀ, ਉਸ ਅਨਿਆਂ ਦੇ ਵਿਰੁੱਧ ਮੋਰਚਾ ਲੱਗਿਆ ਸੀ। ਮੋਰਚੇ ਦੇ ਵਿੱਚ ਉਹ ਲੌਂਗੋਵਾਲ ਰਾਜੀਵ ਅਕਾਰਡ ਆਇਆ ਸੀ, ਉਹਦਾ ਹਿੱਸਾ ਸੀ ਚੰਡੀਗੜ੍ਹ ਪੰਜਾਬ ਨੂੰ ਦੇਣ ਦਾ। ਭਾਵੇਂ ਉਸ ਸਮੇਂ ਦੀਆਂ ਸਰਕਾਰਾਂ ਮੁੱਕਰੀਆਂ, ਪਰ ਅਸੀਂ ਚੰਡੀਗੜ੍ਹ ਨੂੰ ਹਿੱਲਣ ਨਹੀਂ ਦੇਣਾ। ਔਰ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਜੇ ਇਨਸਾਫ ਨਾ ਮਿਲਿਆ, ਇਹ ਵੀ ਅਸੀਂ ਗਵਰਨਰ ਸਾਹਿਬ ਨੂੰ ਬੜੇ ਸਾਫ਼ ਤੇ ਸਪਸ਼ਟ ਸ਼ਬਦਾਂ 'ਚ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਦੱਸ ਕੇ ਆਏ ਹਾਂ ਕਿ ਜੇ ਇਹ ਬੇਇਨਸਾਫੀ ਹੋਈ, ਜੇ ਇਹ ਅਨਿਆਂ ਹੋਇਆ, ਧੱਕਾ ਹੋਇਆ, ਇਨਸਾਫ ਨਾ ਮਿਲਿਆ, ਤਾਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਮਤਲਬ ਇੱਕ ਬਹੁਤ ਜ਼ਬਰਦਸਤ ਪ੍ਰੋਟੈਸਟ ਧਰਨਾ ਜਿਹੜਾ ਚੰਡੀਗੜ੍ਹ ਵਿੱਚ ਦਿੱਤਾ ਜਾਏਗਾ। ਔਰ ਪੰਜਾਬ ਦੀਆਂ ਜਿਹੜੀਆਂ ਦੂਜੀਆਂ ਰਾਜਸੀ ਧਿਰਾਂ ਨੇ, ਅਸੀਂ ਉਹਨਾਂ ਨਾਲ ਤੱਕ ਵੀ ਪਹੁੰਚ ਕਰਾਂਗੇ ਹਫ਼ਤੇ ਦੇ ਵਿੱਚ ਵਿੱਚ। ਤੇ ਪਹਿਲਾਂ ਇਹਨਾਂ ਨੂੰ ਡਾਕੂਮੈਂਟਰੀ ਪ੍ਰੂਫ ਦੇ ਕੇ ਬਾਕੀ ਰਾਜਸੀ ਧਿਰਾਂ ਨਾਲ ਵੀ ਸੰਪਰਕ ਕਰਕੇ ਅਸੀਂ ਸਾਰੇ ਪੰਜਾਬ ਨੂੰ, ਕਿਉਂਕਿ ਪੰਜਾਬੀਆਂ ਦੀ ਮੰਗ ਆ, ਪੰਜਾਬੀਆਂ ਦੀ ਇਹ ਆਨ ਤੇ ਸ਼ਾਨ ਆ ਚੰਡੀਗੜ੍ਹ, ਅਸੀਂ ਕਿਸੇ ਤਰ੍ਹਾਂ ਵੀ ਅਪਮਾਨ ਆਪਣਾ ਨਹੀਂ ਹੋਣ ਦੇਣਾ। ਔਰ ਇਹਦੇ ਲਈ ਅਸੀਂ ਡਿਟੇਲ ਦੇ ਵਿੱਚ, ਸਾਨੂੰ ਇਸ ਗੱਲ ਦਾ ਅਫਸੋਸ ਵੀ ਆ ਕਿ ਅੱਜ ਪੰਜਾਬ ਦੀ ਸੱਤਾ ਤੇ ਕਾਬਜ਼ ਲੋਕ ਜਿਹੜੇ ਨੇ, ਮਤਲਬ ਜੇ ਮੁੱਖ ਮੰਤਰੀ ਸਾਹਿਬ, ਜਿਸ ਦਿਨ ਗ੍ਰਹਿ ਮੰਤਰੀ ਭਾਰਤ ਸਰਕਾਰ ਨੇ ਮਤਲਬ ਇਹ ਐਲਾਨ ਕੀਤਾ ਸੀ ਚੰਡੀਗੜ੍ਹ ਦੀ ਜ਼ਮੀਨ ਹਰਿਆਣੇ ਦੀ ਅਸੈਂਬਲੀ ਨੂੰ ਦੇਣ ਦਾ, ਜੇ ਸਾਡੇ ਮੁੱਖ ਮੰਤਰੀ ਸਾਹਿਬ ਉਸ ਸਮੇਂ ਵਾਅਦਾ ਮਾਫ ਗਵਾਹ ਨਾ ਬਣਦੇ, ਵਾਅਦਾ ਮਾਫ ਗਵਾਹ ਬਣ ਕੇ ਪੰਜਾਬ ਦੇ ਇਸ ਜ਼ਮੀਨ ਦੇ ਬਰਾਬਰ, ਹਰਿਆਣੇ ਦੇ ਬਰਾਬਰ ਪੰਜਾਬ ਨੂੰ ਜ਼ਮੀਨ ਦੇਣ ਦੀ ਅਰਜ਼ੀ ਨਾ ਦਿੰਦੇ, ਇੱਕ ਕਿਸਮ ਦੀ ਹੱਥ ਨਾ ਅੜਦੇ ਗ੍ਰਹਿ ਮੰਤਰੀ ਕੋਲ, ਤਾਂ ਸ਼ਾਇਦ ਅੱਜ ਸਾਨੂੰ ਇਹ ਦਿਨ ਨਾ ਦੇਖਣੇ ਪੈਂਦੇ। ਅੱਜ ਇਹ ਹੌਸਲਾ ਨਹੀਂ ਸੀ ਪੈਣਾ ਭਾਰਤ ਸਰਕਾਰ ਦਾ, ਵਾਤਾਵਰਨ ਮੰਤਰਾਲੇ ਦਾ ਐਨਓਸੀ ਦੇਣ ਦਾ ਜਾਂ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦਾ ਇਹ ਨੋਟੀਫਿਕੇਸ਼ਨ ਕਰਨ ਦਾ। ਸੋ ਅੱਜ ਅਸੀਂ ਮੁੱਖ ਮੰਤਰੀ ਪੰਜਾਬ ਨੂੰ ਵੀ ਕਹਿਣਾ ਚਾਹੁੰਦੇ ਹਾਂ, ਉਹ ਆਪਣੀ ਗਲਤੀ ਨੂੰ ਦਰੁਸਤ ਕਰਨ, ਉਹ ਕੀਤੇ ਸ਼ਬਦਾਂ ਨੂੰ ਵਾਪਸ ਲੈਣ ਔਰ ਜਿਹੜਾ ਪ੍ਰੋਟੈਸਟ ਧਰਨਾ ਚੰਡੀਗੜ੍ਹ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਇਸ ਅਨਿਆਂ ਦੇ ਵਿਰੁੱਧ ਦੇਣ ਦਾ ਫੈਸਲਾ ਕੀਤਾ, ਉਹਦੇ ਲਈ ਅਸੀਂ ਸਾਰੀਆਂ ਸਿਆਸੀ ਧਿਰਾਂ ਨੂੰ ਸੱਦਾ ਦੇਵਾਂਗੇ ਔਰ ਉਹਦੇ 'ਚ ਜਿਹੜੀ ਰੂਲਿੰਗ ਪਾਰਟੀ ਆ ਪੰਜਾਬ ਦੀ, ਉਹਨੂੰ ਵੀ ਕਹਾਂਗੇ, ਉਹ ਵੀ ਸਾਡੇ 'ਚ ਆਉਣ। ਔਰ ਬਲਕਿ ਇਹ ਵੀ ਅਪੀਲ ਕਰਦੇ ਆ ਕਿ ਚੰਗਾ ਹੋਵੇ ਜੇ ਆਲ ਪਾਰਟੀ ਮੀਟਿੰਗ ਮੁੱਖ ਮੰਤਰੀ ਸਾਹਿਬ ਸੱਦਣ, ਸਾਰੀਆਂ ਧਿਰਾਂ ਨੂੰ ਸੱਦਣ ਔਰ ਇਹਨੂੰ ਪੰਜਾਬ ਦੀ ਲੜਾਈ ਬਣਾ ਕੇ ਮਤਲਬ ਕੇਂਦਰ ਦੇ ਸਾਹਮਣੇ ਪੇਸ਼ ਕਰੀਏ, ਤਾਂ ਕਿ ਜਿੰਨੇ ਵੀ ਸਾਡੇ ਹੱਕ ਨੇ ਅਸੀਂ ਉਹ ਲੈ ਸਕੀਏ। ਜਿਹੜੀ ਇਹ ਅਨਿਆਂ ਦੀ ਲਹਿਰ ਸ਼ੁਰੂ ਹੋ ਗਈ, ਇੱਕ ਤੋਂ ਬਾਅਦ ਦੂਜੀ, ਦੂਜੀ ਤੋਂ ਬਾਅਦ ਤੀਜੀ, ਮਤਲਬ ਵਾਰ-ਵਾਰ ਸਾਡੀ ਪਰਖ ਕਰੀ ਜਾ ਰਹੀ ਆ, ਉਹ ਨਾ ਕਰਨ ਦੀ ਜ਼ਰੂਰਤ ਨਾ ਪਵੇ। ਔਰ ਕਿਉਂਕਿ ਅਸੀਂ ਬੜਾ ਸੇਕ ਝੱਲਿਆ, ਬੜਾ ਦਰਦ ਝੱਲਿਆ ਪੰਜਾਬੀਆਂ ਨੇ, ਅਸੀਂ ਪੰਜਾਬ ਨੂੰ ਮੁੜ ਕੇ ਬਲਦੀ ਦੇ ਬੂਥੇ 'ਚ ਨਹੀਂ ਪਾਉਣਾ ਚਾਹੁੰਦੇ। ਅਸੀਂ ਮੁੜ ਕੇ ਪੰਜਾਬੀਆਂ ਨੂੰ ਅੱਗ ਦੇ ਸੇਕ ਝੱਲਣ ਲਈ ਮਜਬੂਰ ਨਹੀਂ ਕਰਨਾ ਚਾਹੁੰਦੇ। ਅਸੀਂ ਦਿੱਲੀ ਸਰਕਾਰ ਨੂੰ ਜ਼ਰੂਰ ਬੇਨਤੀ ਕਰਦੇ ਹਾਂ ਕਿ ਪੰਜਾਬੀਆਂ ਦੀ ਪਰਖ ਨਾ ਕਰੇ, ਪੰਜਾਬੀਆਂ ਨਾਲ ਇਨਸਾਫ ਕਰੇ ਔਰ ਸਾਡਾ ਹੱਕ ਸਾਨੂੰ ਦੇਵੇ। ਔਰ ਸਾਡੇ ਹੱਕ ਜੇ ਖੋਹੇ ਜਾਣਗੇ ਤਾਂ ਪੰਜਾਬ ਦੇ ਹਾਲਾਤ, ਜਿਹੜਾ ਪੰਜਾਬ ਸਰਹੱਦਾਂ ਤੇ ਵੀ ਰਾਖੀ ਕਰ ਰਿਹਾ, ਪੰਜਾਬ ਇਸ ਦੇਸ਼ ਦੀ ਮਤਲਬ ਹਰ ਪੱਖੋਂ, ਭਾਵੇਂ ਅਨਾਜ ਦੀ ਥੁੜ ਦੂਰ ਕਰਨ ਦੇ ਵਿੱਚ, ਭਾਵੇਂ ਸਰਹੱਦਾਂ ਤੇ ਰਾਖੀ ਕਰਨ ਦੇ ਵਿੱਚ, ਹਰ ਪੱਖੋਂ ਦੇਸ਼ ਦੇ ਕੰਮ ਆਉਂਦਾ, ਪਰ ਜਦੋਂ ਸਾਨੂੰ ਜ਼ਰੂਰਤ ਹੁੰਦੀ ਆ ਉਦੋਂ ਸਾਡੇ ਨਾਲ ਧੱਕਾ ਹੁੰਦਾ। ਸੋ ਅੱਜ ਅਸੀਂ ਇਹੀ ਕਹਿਣ ਆਏ ਆ ਕਿ ਸਾਨੂੰ ਇਨਸਾਫ ਦਿਓ, ਨਹੀਂ ਪੰਜਾਬ ਅਸੀਂ ਚੁੱਪ ਕਰਕੇ ਚੈਨ ਨਾਲ ਨਹੀਂ ਬੈਠਾਂਗੇ।